ਜਿੱਥੇ ਸੋਹਣੀਆਂ ਸੋਹਣੀਆਂ ਝੋਟੀਆਂ ਲਿਆਈਆਂ ਜਾਂਦੀਆਂ ਵੀ ਕਿਹਦੇ ਸਿੰਗ ਸੋਹਣੇ, ਕਿਹਦਾ ਚੱਡਾ ਸੋਹਣਾ।
ਕਹਿੰਦੀ ਜਿਹੜੇ ਬੰਦੇ ਨੇ ਭੋਸੜੀ ਮਾਰੀ ਮਾਰੀ, ਉਸ ਤੋਂ ਇਲਾਵਾ ਦੋ ਜਣੇ ਨੇ ਹੋਰ ਵੀ ਮਾਰੀ। ਕਿਵੇਂ ਮਾਰੀ ਦੱਸੋ ਜੀ? ਮਾਰੀ ਤੂੰ ਤੇਰੀ ਕੜ ਮਾਰੀ, ਤੇਰਾ ਪਾਟ ਗਿਆ ਜ਼ਿਆਦਾ, ਅੰਦਰੋਂ ਗਿਆ ਸੜ, ਤੇ ਫਿਰ ਤੂੰ ਕਰਾਤਾ ਕੇਸ ਜੀ ਮੇਰੇ ਜਲਨ ਹੋਈ ਹੈ। ਤੇਰੇ ਬਾਮ ਲਾਉਂ ਮੈਂ ਲਾਉਂ ਤੇਰੇ ਭੈੜੀਏ ਜਲਨ ਤੇ ਲਾਉਂ ਤੇਰੇ ਜਿੱਦਣ ਮੈਂ ਤੇਰੇ ਮਰਨ ਤੋਂ ਦਿੱਤਾ ਜੰਗਲਾਂ ਚੜਾਈਆਂ, ਫਿਰ ਇੰਨਾ ਚੱਪਾ ਦੇ ਕੇ ਫਿਰ ਮੈਂ ਪਾਤਾ। ਜਾਣਦੀ ਏ ਕਿਵੇਂ ਲੈਣੀ, ਕਿਵੇਂ ਆ ਤੂੰ? ਮੈਂ ਲੈ ਦੱਸ ਯਾਰ, ਤੂੰ ਇੰਨੇ ਲੈ ਕਿਵੇਂ ਲੈਣੀ ਆ? ਤੇਰਾ ਸੱਚੀ ਭੈਣ ਚੋਂ ਅੰਦਰੋਂ ਦੀਨ ਮਾਨ ਨਹੀਂ ਮਰਦਾ ਤੇਰਾ, ਭੈਣ ਚੋ ਤੇਰਾ ਜੀ ਨਹੀਂ ਅੱਕਦਾ, ਭੈਣ ਦੇਖਣ ਨੂੰ ਜੀ ਨਹੀਂ ਕਰਦਾ ਇੱਕ ਤੋਂ ਦੂਜੀ ਵਾਰੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਹੋਪ ਕਰਦਾ ਤੁਸੀਂ ਸਾਰੇ ਕਾਇਮ ਹੋਵੋਗੇ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ ਇੱਕ ਨਵੀਂ ਅਪਡੇਟ ਆਈ ਹੈ, ਜਿਸ ਨੂੰ ਲੈ ਕੇ ਦੋਸਤੋ Amritpal mehron ਨੇ ਰਿਪਲਾਈ ਕੀਤਾ Sukh ratia ਅਤੇ Manjit kaur ਨੂੰ। ਉਹਨਾਂ ਨੇ ਸਿੱਧਾ ਸਿੱਧਾ ਕਹਿ ਦਿੱਤਾ ਕਿ ਜੇ ਤੁਸੀਂ ਬਾਜ਼ ਨਹੀਂ ਆਏ ਤਾਂ ਤੁਹਾਨੂੰ ਅਸੀਂ ਆਪੇ ਹੀ ਚੰਗੀ ਤਰ੍ਹਾਂ ਦੇਖ ਲਾਂਗੇ, ਕਿਉਂਕਿ ਉਹਨਾਂ ਦਾ ਕਾਰਨ ਇਹ ਹੈ ਕਿ ਸਾਰੀਆਂ ਮਾਵਾਂ, ਭੈਣਾਂ ਅਤੇ ਛੋਟੇ ਬੱਚੇ ਇੰਸਟਾਗ੍ਰਾਮ ਵੇਖਦੇ ਨੇ। ਤੇ ਉਹਨਾਂ ਨੇ ਪਹਿਲੀ ਅਤੇ ਆਖਰੀ ਵਾਰਨਿੰਗ ਦਿੱਤੀ ਹੈ ਕਿ ਜੇ ਹੁਣ ਤੁਸੀਂ ਗਾਲਾਂ ਕੱਢੀਆਂ ਤੇ ਜੇ ਕੋਈ ਵੀ ਮਸਲਾ ਕਰਨਾ ਹੈ ਤੇ ਤੁਸੀਂ ਪਰਸਨਲੀ ਕਰੋ, ਐਵੇਂ ਸੋਸ਼ਲ ਮੀਡੀਆ ਦੇ ਉੱਤੇ ਨਾ ਕਰੋ, ਤੇ ਜੇ ਕਰਦੇ ਹੋਏ ਦਿਖਾਈ ਦਿੱਤੇ ਤਾਂ ਫਿਰ ਤੁਹਾਨੂੰ ਅਸੀਂ ਆਪ ਹੀ ਦੇਖ ਲਾਂਗੇ। ਤੇ ਜਿਸ ਤੋਂ ਬਾਅਦ ਦੋਸਤੋ Sukh ratia ਅਤੇ Manjit kaur ਨੇ ਆਪਣੀ ਪ੍ਰੋਫਾਈਲ ਦੇ ਨਾਲ ਸ਼ੇਅਰ ਕੀਤੀ ਉਹ ਪੋਸਟ। ਤੇ ਹੋਪ ਕਰਦੇ ਹਾਂ ਕਿ ਇਹਨਾਂ ਦਾ ਮੁੱਦਾ ਇੱਥੇ ਹੀ ਰੁਕ ਜਾਵੇ। ਧੰਨਵਾਦ।